ਪਿਆਰੇ ਦੋਸਤੋ, ਅੱਜ ਆਪਾਂ ਇੱਕ ਨਵੇਂ ਵਿਸ਼ੇ ਤੇ ਗੱਲ ਕਰ ਰਹੇ ਹਾਂ ਤੇ ਇਹ ਨਵਾਂ ਵਿਸ਼ਾ ਜਿਹੜਾ ਇਹ ਨਵੇਂ ਪ੍ਰੋਗਰਾਮ ਅਧੀਨ ਕੀਤਾ ਜਾ ਰਿਹਾ ਤੇ ਨਵੇਂ ਪ੍ਰੋਗਰਾਮ ਦਾ ਨਾਂ ਹੈ ਇੱਕ ਗੱਲ ਜੇ ਮੰਨੋ। ਕਿਹੜੀ ਗੱਲ ਆਪਾਂ ਮਨਾਉਣੀ ਚਾਹੁੰਦੇ ਹਾਂ? ਉਹ ਗੱਲ ਇਹ ਕਿ ਇਸ ਸਮੇਂ ਪੰਜਾਬ ਦੀਆਂ ਸਰਕਾਰੀ ਬੱਸਾਂ ਦੇ ਵਿੱਚ ਔਰਤਾਂ ਨੂੰ ਮੁਫਤ ਸਫ਼ਰ ਕਰਨ ਦੀ ਸਹੂਲਤ ਹੈ। ਮੈਂ ਸਮਝਦਾ ਕਿ ਇਹ ਸਹੂਲਤ ਬੰਦ ਹੋਣੀ ਚਾਹੀਦੀ ਹੈ, ਪਰ ਇਹ ਬੰਦ ਕਰਨ ਦੇ ਨਾਲ ਨਾਲ ਹੀ ਇਹ ਹੋ ਜਾਣਾ ਚਾਹੀਦਾ ਹੈ ਕਿ ਜਿਹੜਾ ਵਿਅਕਤੀ ਵੀ ਸਰਕਾਰੀ ਬੱਸ ਦੇ ਵਿੱਚ ਸਫ਼ਰ ਕਰੇਗਾ, ਉਸ ਦਾ ਇਸ ਵੇਲੇ ਅੱਧਾ ਕਿਰਾਇਆ ਲੱਗੇਗਾ। ਹੁਣ ਤੁਸੀਂ ਕਹੋਗੇ ਕਿ ਔਰਤਾਂ ਦਾ ਜਿਹੜਾ ਹੈਗਾ ਕਿਰਾਇਆ ਉਹ ਤਾਂ ਲੱਗਣਾ ਸ਼ੁਰੂ ਹੋ ਜੇ ਤੇ ਹਰ ਬੰਦੇ ਦਾ, ਔਰਤ ਹੋਵੇ ਜਾਂ ਮਰਦ ਹੋਵੇ, ਉਸ ਦਾ ਤੁਸੀਂ ਕਿਰਾਇਆ ਅੱਧਾ ਕਿਉਂ ਕਰਨ ਨੂੰ ਕਹਿ ਰਹੇ ਹੋ? ਸਭ ਤੋਂ ਪਹਿਲੀ ਗੱਲ ਤੇ ਇਹ ਹੈਗੀ ਆ ਕਿ ਇਸ ਵੇਲੇ ਕਿਹਾ ਜਾ ਰਿਹਾ ਹੈ ਕਿ ਜਿਹੜੀ PRTC ਤੇ ਪੰਜਾਬ ਰੋਡਵੇਜ ਆ, ਉਹ ਘਾਟੇ ਦੀ ਸ਼ਿਕਾਰ ਆ। ਬਿਨਾਂ ਸ਼ੱਕ ਉਹ ਘਾਟੇ ਦੀ ਸ਼ਿਕਾਰ ਆ। ਘਾਟੇ ਦੀ ਸ਼ਿਕਾਰ ਕਿਉਂ ਆ? ਕਿਉਂਕਿ ਉਹ ਬੱਸਾਂ ਦੇ ਵਿੱਚ ਔਰਤਾਂ ਵੱਡੀ ਪੱਧਰ ਤੇ ਚੜ੍ਹਦੀਆਂ ਨੇ, ਜਾਂ ਉਹਨਾਂ ਦੇ ਵਿੱਚ ਪੁਲਿਸ ਮੁਲਾਜ਼ਮ ਚੜ੍ਹਦੇ ਨੇ, ਜਾਂ ਉਹਨਾਂ ਦੇ ਵਿੱਚ ਵਿਦਿਆਰਥੀ ਚੜ੍ਹਦੇ ਨੇ। ਸਿੱਟੇ ਵਜੋਂ ਉਹਨਾਂ ਨੂੰ ਕਮਾਈ ਬਹੁਤ ਘੱਟ ਹੁੰਦੀ ਹੈ, ਕਿਉਂਕਿ ਜਿਹੜਾ ਬੰਦਾ ਹੈ, ਮਰਦ ਆ ਜਿਹੜਾ, ਉਹਨਾਂ ਨੇ ਵੀ ਆਪਣੀ ਨੌਕਰੀ ਦੇ ਲਈ ਜਾਂ ਆਪਦੇ ਕਾਰੋਬਾਰ ਲਈ ਜਾਂ ਰਿਸ਼ਤੇਦਾਰਾਂ ਨੂੰ ਮਿਲਣ ਲਈ ਦੂਜੇ ਥਾਂ ਤੇ ਜਾਣਾ ਹੁੰਦਾ ਹੈ ਤੇ ਉਹ ਸਮਝਦੇ ਨੇ ਕਿ ਅਸੀਂ ਫਿਰ ਭੀੜ ਵਾਲੀ ਬੱਸ ਦੇ ਵਿੱਚ ਕਿਉਂ ਬੈਠੀਏ, ਅਸੀਂ ਪ੍ਰਾਈਵੇਟ ਬੱਸ ਲੈ ਲੈਂਦੇ ਹਾਂ ਤੇ ਉਹ ਪ੍ਰਾਈਵੇਟ ਬੱਸ ਦੇ ਵਿੱਚ ਜਾਂਦੇ ਆ। ਉਹਦੇ ਉਲਟ ਜੇ ਸਰਕਾਰੀ ਬੱਸ ਦੇ ਵਿੱਚ ਕਿਰਾਇਆ ਅੱਧਾ ਹੋਵੇ ਤਾਂ ਉਹਨਾਂ ਦੇ ਮਨ ਦੇ ਵਿੱਚ ਲਾਲਚ ਹੋਵੇਗਾ। ਦੂਸਰੇ ਪਾਸੇ ਇਹਦੇ ਨਾਲ ਕੀ ਆ ਕਿ ਇੱਕ ਨਵੇਂ ਕਿਸਮ ਦਾ ਕੰਪੀਟੀਸ਼ਨ ਪੈਦਾ ਹੋਵੇਗਾ ਕਿ ਜਾਂ ਤਾਂ ਫਿਰ ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਆ ਉਹ ਵੀ ਆਪਣਾ ਕਿਰਾਇਆ ਘੱਟ ਕਰਨਗੇ, ਆਪਣਾ ਮੁਨਾਫਾ ਘੱਟ ਕਰਨਗੇ, ਜਾਂ ਫਿਰ ਕੀ ਹੈਗਾ ਕਿ ਉਹਨਾਂ ਦੀਆਂ ਬੱਸਾਂ ਜਿਹੜੀਆਂ ਉਹ ਖਾਲੀ ਰਹਿਣਗੀਆਂ, ਕਿਉਂਕਿ ਲੋਕ ਆ ਜਿਹੜੇ ਉਹ ਸਰਕਾਰੀ ਬੱਸਾਂ ਵੱਲ ਜਾਣਗੇ। ਜਿਹੜੀ ਗੱਲ ਹੈਗੀ ਆ ਕਿ ਔਰਤਾਂ ਨੂੰ ਇੱਕ ਮਿਲੀ ਹੋਈ ਸਹੂਲਤ ਖਤਮ ਹੋ ਜੂਗੀ। ਮੈਂ ਸਮਝਦਾ ਕਿ ਔਰਤਾਂ ਨੂੰ ਇਹ ਜਿਸ ਸਹੂਲਤ ਜਿਹੜੀ ਮਿਲੀ ਹੋਈ ਆ, ਉਹਦੇ ਨਾਲ ਔਰਤਾਂ ਤੇ ਦੂਹਰਾ ਬੋਝ ਪੈ ਗਿਆ ਤੇ ਔਰਤਾਂ ਨੂੰ ਇਹਦੇ ਵਿੱਚ ਜਲਾਲਤ ਵੀ ਸਹਿਣੀ ਪੈਂਦੀ ਹੈ। ਜਿਹੜਾ ਬੋਝ ਪੈ ਗਿਆ ਉਹ ਇਹ ਪੈ ਗਿਆ ਕਿ ਜਿਹੜਾ ਗਰੀਬ ਬੰਦਾ ਹੈ ਉਹ ਕਹਿੰਦਾ ਕਿ ਰਿਸ਼ਤੇਦਾਰੀ 'ਚ ਜਾਣਾ ਹੈ, ਮੇਰਾ ਤਾਂ ਕਿਰਾਇਆ ਲੱਗੂਗਾ, ਤੇਰਾ ਕਿਰਾਇਆ ਨਹੀਂ ਲੱਗਦਾ, ਤੂੰ ਜਾ ਜਾ ਆ।
ਸਿੱਟੇ ਵਜੋਂ ਕੀ ਆ ਕਿ ਔਰਤ ਘਰ ਦਾ ਕੰਮ ਵੀ ਕਰਦੀ ਆ ਤੇ ਮੰਡੀਓਂ ਸੌਦਾ ਲੈਣ ਵੀ ਜਾਂਦੀ ਆ ਤੇ ਰਿਸ਼ਤੇਦਾਰੀ 'ਚ ਮਿਲਣ ਵੀ ਜਾਂਦੀ ਆ, ਉਲਟਾ ਉਹਦੇ ਤੇ ਕੰਮ ਦਾ ਬੋਝ ਦੂਹਰਾ ਪੈ ਗਿਆ। ਦੂਸਰਾ ਇਹਦੇ ਨਾਲ ਇੱਕ ਨਵੀਂ ਗੱਲ ਵਾਪਰ ਗਈ ਕਿ ਨਵੀਂ ਗੱਲ ਇਹ ਵਾਪਰ ਗਈ ਕਿ ਜਿਹੜੀ ਔਰਤ ਆ ਉਹਦੀ ਇੱਜ਼ਤ ਨਹੀਂ ਰਹੀ। ਬੱਸਾਂ ਵਾਲੇ ਵੇਖ ਕੇ ਕਿ ਬਹੁਤ ਸਾਰੀ ਔਰਤਾਂ ਦੀ ਭੀੜ ਹੈਗੀ, ਉਹਨਾਂ ਨੂੰ ਡਰਾਈਵਰ ਕੰਡਕਟਰ ਆ ਜਿਹੜਾ ਮੰਦਾ ਚੰਗਾ ਬੋਲਦੇ ਆ, ਵੇਖ ਕੇ ਕਈ ਵਾਰ ਬੱਸ ਭਜਾ ਕੇ ਵੀ ਲੈ ਜਾਂਦੇ ਹੈਗੇ ਆ ਕਿ ਅੱਡੇ ਤੇ ਸਾਰੀਆਂ ਔਰਤਾਂ ਹੀ ਖੜ੍ਹੀਆਂ, ਸਵਾਰੀ, ਸਵਾਰੀ ਤੋਂ ਭਾਵ ਮਰਦ ਸਵਾਰੀ ਜਿਹੜੀ ਟਿਕਟ ਕਟਾਊਗੀ ਉਹ ਤਾਂ ਦੀਂਹਦੀ ਨਹੀਂ ਗੀ, ਇਸ ਕਰਕੇ ਆਪਾਂ ਇੱਥੇ ਇਸ ਅੱਡੇ ਤੇ ਬੱਸ ਰੋਕਦੇ ਹੀ ਨਹੀਂ। ਤਾਂ ਮੈਂ ਸਮਝਦਾ ਹੈਗਾ ਕਿ ਇਹ ਸਹੂਲਤ ਸਰਕਾਰੀ ਬੱਸਾਂ ਨੂੰ ਇਹ ਦੇਣੀ ਚਾਹੀਦੀ ਆ ਕਿ ਪੰਜਾਬ ਰੋਡਵੇਜ ਹੋਵੇ ਜਾਂ ਪੈਪਸੂ ਰੋਡਵੇਜ ਹੋਵੇ, ਕਿ ਸਾਡੀ ਜਿਹੜੀ ਬੱਸ ਆ ਉਹਦੇ ਵਿੱਚ ਅੱਧੀ ਟਿਕਟ ਲੱਗੇਗੀ। ਉਹਦੇ ਲਈ ਉਹ ਇੱਕ ਬਹਾਨਾ ਜਾਂ ਕਹਿ ਲਓ ਕਿ ਇੱਕ ਕਾਨੂੰਨੀ ਨੁਕਤਾ ਵੀ ਉਹਦੇ ਵਿੱਚ ਹੈ ਕਿ ਆਖਰ ਜਿਹੜਾ ਪੈਸਾ ਹੈ ਉਹ ਗੌਰਮੈਂਟ ਕੋਲ ਹੀ ਜਾਣਾ ਹੈ, ਟਿਕਟ ਕੱਟੀ ਦਾ ਜਾਂ ਟੈਕਸ ਕੱਟੇ ਦਾ, ਤੇ ਜਿਹੜਾ ਟੈਕਸ ਹੈਗਾ ਉਹ ਵੀ ਗੌਰਮੈਂਟ ਕੋਲ ਹੀ ਜਾਣਾ ਹੈ। ਤੇ ਗੌਰਮੈਂਟ ਦੀਆਂ ਜਿਹੜੀਆਂ ਸੀਟ ਆ ਉਹਦੇ ਉੱਤੇ ਅਸੀਂ ਟੈਕਸ ਨਹੀਂ ਲੈ ਰਹੇ, ਟੈਕਸ ਨਹੀਂ ਲੈ ਰਹੇ, ਇਹ ਤਾਂ ਗੌਰਮੈਂਟ ਦੀ ਮਰਜ਼ੀ ਆ ਕਿ ਉਹ ਆਪਣੀਆਂ ਬੱਸਾਂ ਤੋਂ ਟੈਕਸ ਉਗਰਾਹੇ ਜਾਂ ਨਾ ਉਗਰਾਹੇ। ਤਾਂ ਜੇ ਅੱਧੀ ਉਹ ਟਿਕਟ ਕਰ ਦੇਣ ਤਾਂ ਨਿਸ਼ਚੈ ਹੀ ਇਹਦੇ ਨਾਲ PRTC ਦੀਆਂ ਸਵਾਰੀਆਂ, ਰੋਡਵੇਜ ਦੀਆਂ ਸਵਾਰੀਆਂ ਵੀ ਸਰਕਾਰੀ ਬੱਸਾਂ ਦੇ ਵਿੱਚ ਵਧਣਗੀਆਂ, ਉਹਨਾਂ ਨੂੰ ਪੈਸਾ ਵੀ ਆਵੇਗਾ, ਮੁਨਾਫਾ ਵੀ ਹੋਵੇਗਾ, ਸਿੱਟੇ ਵਜੋਂ ਹੋਰ ਬੱਸਾਂ ਪਾ ਸਕਦੇ ਆ, ਉਹਦੇ ਨਾਲ ਉਹਨਾਂ ਦਾ ਕਾਰੋਬਾਰ ਵੀ ਹੋਰ ਵਧੇਗਾ, ਨਵੇਂ ਡਰਾਈਵਰ ਕੰਡਕਟਰ ਰੱਖੇ ਜਾ ਸਕਦੇ ਆ, ਉਹਨਾਂ ਡਰਾਈਵਰ ਕੰਡਕਟਰਾਂ ਦੇ ਨਾਲ ਨੌਕਰੀਆਂ ਵੀ ਪੈਦਾ ਹੋਣਗੀਆਂ। ਫਿਰ ਉਹਦੇ ਉਲਟ ਕਿ ਜਿਹੜੇ ਪ੍ਰਾਈਵੇਟ ਟਰਾਂਸਪੋਰਟਰ ਆ, ਜਿਹੜੀਆਂ ਪ੍ਰਾਈਵੇਟ ਬੱਸਾਂ ਨੇ, ਜਾਂ ਤਾਂ ਫਿਰ ਉਹ ਖੁਦ ਵੀ ਕਿਰਾਇਆ ਘਟਾਉਣਗੀਆਂ ਕੰਪੀਟੀਸ਼ਨ 'ਚ ਆਉਣ ਲਈ, ਨਹੀਂ ਸਹੂਲਤਾਂ ਵਧਾਉਣਗੀਆਂ ਕਿ ਕਿਰਾਇਆ ਭਾਵੇਂ ਪੂਰਾ ਪਰ ਸਹੂਲਤਾਂ ਵੱਧ ਹੋਣਗੀਆਂ, ਇੱਕ ਕੰਪੀਟੀਸ਼ਨ ਪੈਦਾ ਹੋਵੇਗਾ। ਮੈਂ ਸਮਝਦਾ ਹੈਗਾ ਕਿ ਸਰਕਾਰੀ ਜਿਹੜੀ ਟਰਾਂਸਪੋਰਟ ਆ ਜਿੰਨੀ ਅੱਜ ਮਹਿੰਗੀ ਆ, ਇਹ ਸਸਤੀ ਹੋਣੀ ਚਾਹੀਦੀ ਹੈ। ਤਾਂ ਸਸਤੀ ਹੋਣ ਦਾ ਕਿਉਂ ਸਸਤੀ ਹੋਣੀ ਚਾਹੀਦੀ ਹੈ ਕਿ ਜੇ ਸਸਤੀ ਹੀ ਨਹੀਂ ਕੇਵਲ ਹੋਵੇ, ਨਾਲ ਦੀ ਨਾਲ ਇਹ ਆਰਾਮਦਾਇਕ ਵੀ ਹੋਣੀ ਚਾਹੀਦੀ ਹੈ। ਜੇ ਸਸਤੀ ਤੇ ਆਰਾਮਦਾਇਕ ਹੋਵੇ ਤਾਂ ਬਹੁਤ ਸਾਰੇ ਲੋਕ ਆ ਜਿਹੜੇ ਇਹਦੇ ਤੇ ਸਫ਼ਰ ਕਰਨ, ਤੇ ਇਹ ਸਫ਼ਰ ਦਾ ਫਾਇਦਾ ਜਿਹੜਾ ਉਹ ਇਕੱਲਾ ਉਸ ਵਿਅਕਤੀ ਦੀ ਜੇਬ ਨੂੰ ਹੀ ਨਹੀਂ ਹੋਣਾ ਗਾ। ਇਹ ਫਾਇਦਾ ਜਿਹੜਾ ਉਹ ਨੇਸ਼ਨ ਦਾ ਫਾਇਦਾ, ਕੌਮ ਦਾ ਫਾਇਦਾ, ਇਲਾਕੇ ਦਾ ਫਾਇਦਾ, ਦੇਸ਼ ਦਾ ਫਾਇਦਾ। ਦੇਸ਼ ਦਾ ਫਾਇਦਾ ਕਿਵੇਂ ਆ ਕਿ ਜਿਹੜਾ ਇੱਕ ਮੰਨ ਲਓ ਅਸੀਂ ਸੋਚਦੇ ਹਾਂ ਕਿ ਬਠਿੰਡੇ ਤੋਂ ਬੰਦੇ ਨੇ ਚੰਡੀਗੜ੍ਹ ਜਾਣਾ ਹੈ, ਤੇ ਚੰਡੀਗੜ੍ਹ ਜਿਹੜੀ ਇੱਕ ਬੱਸ ਹੈਗੀ ਆ ਉਹ ਜਿੰਨਾ ਪੋਲੂਸ਼ਨ ਫੈਲਾਉਂਦੀ ਆ, ਉਹਦੇ ਮੁਕਾਬਲੇ ਜੇ ਸਾਰੇ ਬੰਦੇ ਜਾਂ ਉਹਨਾਂ ਚੋਂ ਅੱਧੇ ਬੰਦੇ ਕਾਰਾਂ ਤੇ ਜਾਣ ਤੋਂ ਕਿਤੇ ਵੱਧ ਪੋਲੂਸ਼ਨ ਫੈਲਾਉਂਦੇ ਆ।
ਤਾਂ ਇਸ ਲਈ ਇਹ ਜ਼ਰੂਰੀ ਆ ਕਿ ਜੇ ਅਸੀਂ ਪੋਲੂਸ਼ਨ ਨੂੰ ਕੰਟਰੋਲ ਕਰਨਾ ਹੈ ਤਾਂ ਅਸੀਂ ਜਿਹੜਾ ਟਰਾਂਸਪੋਰਟ ਸਿਸਟਮ ਹੈਗਾ, ਪਬਲਿਕ ਟਰਾਂਸਪੋਰਟ ਆ ਜਿਹੜੀ, ਉਹਨੂੰ ਮਜ਼ਬੂਤ ਕਰੀਏ। ਜਦੋਂ ਅਸੀਂ ਪਬਲਿਕ ਟਰਾਂਸਪੋਰਟ ਨੂੰ ਮਜ਼ਬੂਤ ਕਰਾਂਗੇ ਤਾਂ ਪਬਲਿਕ ਟਰਾਂਸਪੋਰਟ ਤੋਂ ਲੋਕ ਦੋ ਚੀਜ਼ਾਂ ਦੀ ਆਸ ਕਰਦੇ ਆ ਕਿ ਸਾਨੂੰ ਪੈਸੇ ਦਾ ਵੀ ਫਾਇਦਾ ਹੋਵੇ ਤੇ ਸਾਡਾ ਜਿਹੜਾ ਹੈਗਾ ਉਹ ਸਫ਼ਰ ਵੀ ਆਰਾਮਦਾਇਕ ਢੰਗ ਨਾਲ ਗੁਜ਼ਰੇ। ਤੇ ਉਹਦੇ ਲਈ ਜ਼ਰੂਰੀ ਕੀ ਹੈਗਾ ਕਿ ਸਰਕਾਰੀ ਘੱਟੋ ਘੱਟ ਜਿਹੜੀਆਂ ਬੱਸਾਂ ਉਹ ਔਰਤਾਂ ਦੀ ਸਹੂਲਤ ਭਾਵੇਂ ਬੰਦ ਕਰ ਦੇਣ, ਪਰ ਮੈਂ ਤਾਂ ਸਮਝਦਾ ਕਿ ਬੰਦ ਹੀ ਕਰ ਦੇਣ, ਬੰਦ ਕਰ ਦੇਣ। ਉਹਦੇ ਉਲਟ ਆ ਜਿਹੜੀ ਉਹ ਜਿਹੜਾ ਸਭ ਦੀ ਟਿਕਟ ਆ ਜਿਹੜੀ ਉਹ ਅੱਧੀ ਕਰ ਦੇਣ। ਜਦੋਂ ਮੈਂ ਸਭ ਦੀ ਟਿਕਟ ਅੱਧੀ ਕਰਨਾ ਤਾਂ ਅਸਲ ਦੇ ਵਿੱਚ ਕੀ ਹੈਗਾ ਕਿ ਜੇ ਕਿਸੇ ਪਰਿਵਾਰ ਦੇ ਵਿੱਚ, ਪਰਿਵਾਰ ਤਾਂ ਉਸੇ ਸਮੇਂ ਬਣਦਾ ਨਾ ਜਿਹਦੇ ਵਿੱਚ ਔਰਤਾਂ ਵੀ ਹੁੰਦੇ, ਮਰਦ ਵੀ ਹੁੰਦੇ ਆ। ਜਿੰਨਾ ਕੁ ਪਰਿਵਾਰ ਨੂੰ ਕਿਸੇ ਨੂੰ ਨੁਕਸਾਨ ਹੋਵੇਗਾ, ਪਰਿਵਾਰ ਨੂੰ ਨੁਕਸਾਨ ਹੋਵੇਗਾ ਕਿ ਔਰਤ ਨੂੰ ਟਿਕਟ ਕਟਾਉਣੀ, ਅੱਧੀ ਟਿਕਟ ਕਟਾਉਣੀ ਪੈਗੀ, ਪਰ ਉਹਦੇ ਲਈ ਉਹਨੂੰ ਫਾਇਦਾ ਵੀ ਤਾਂ ਹੋ ਜਾਏਗਾ ਨਾ ਕਿ ਜਦੋਂ ਮਰਦ ਕਿਤੇ ਜਾਵੇਗਾ ਉਹਦੀ ਵੀ ਅੱਧੀ ਟਿਕਟ ਕੱਟੀ ਜਾਵੇਗੀ, ਉਹ ਤਾਂ ਪੈਸਾ ਤਾਂ ਉਹਦਾ ਬਰੋਬਰ ਹੋ ਗਿਆ। ਪਰ ਅਸਲ ਦੇ ਵਿੱਚ ਕੀ ਹੋਵੇਗਾ ਕਿ ਕੰਪੀਟੀਸ਼ਨ ਦੇ ਵਿੱਚ ਆ ਕੇ ਜਿਹੜੀ ਹੈਗੀ ਆ ਦੂਜੀ ਪ੍ਰਾਈਵੇਟ ਜਿਹੜੀਆਂ ਬੱਸਾਂ ਹੈਗੀਆਂ ਉਹਨਾਂ ਨੂੰ ਆਪਦਾ ਕਿਰਾਇਆ ਘਟਾਉਣਾ ਪਵੇਗਾ। ਨਿਸ਼ਚੇ ਹੀ ਉਹਦੇ ਨਾਲ ਲੋਕਾਂ ਨੂੰ ਰਾਹਤ ਵੀ ਮਿਲੂਗੀ। ਸਰਕਾਰ ਨੂੰ ਇਸ ਸੁਝਾਅ 'ਤੇ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਹੈ। ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੋਵੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਉਹ ਦਰਜ ਕਰੋ, ਕਿਉਂਕਿ ਇਹ ਇੱਕ ਵੱਡਾ ਸਮਾਜਿਕ ਮਸਲਾ ਹੈਗਾ। ਮੈਂ ਸਮਝਦਾ ਕਿ ਇਹ ਔਰਤਾਂ ਦਾ ਸਮਾਂ ਅਧਿਕਾਰ ਸਨਮਾਨ ਵਧਾਉਣ ਵਾਲੀ ਗੱਲ ਆ, ਘਟਾਉਣ ਵਾਲੀ ਗੱਲ ਨਹੀਂ ਆ ਕਿ ਉਹ ਵੀ ਟਿਕਟ ਕਟਾਵੇ ਤੇ ਆਪਣੇ ਇੱਜ਼ਤ ਮਾਣ ਨਾਲ ਕਰੇ। ਜਿੱਥੇ ਤੱਕ ਆਰਥਿਕ ਤੌਰ 'ਤੇ ਫਾਇਦਾ ਹੋਣ ਦਾ ਤਅੱਲਕ ਹੈਗਾ, ਉਹ ਮੈਂ ਸਮਝਦਾ ਕਿ ਪਰਿਵਾਰ 'ਤੇ ਟੋਟਲ ਬੋਝ ਨਹੀਂ ਵਧੇਗਾ, ਕਿਉਂਕਿ ਹੁਣ ਵੀ ਤਾਂ ਮਜਬੂਰੀ 'ਚ ਬੰਦੇ ਨੂੰ ਤਾਂ ਜਾਣਾ ਪੈਂਦਾ ਤੇ ਬੰਦੇ ਨੂੰ ਵੀ ਤਾਂ ਟਿਕਟ ਕਟਾਉਣੀ ਪੈਂਦੀ ਆ, ਉਹਦਾ ਵੀ ਤਾਂ ਬੋਝ ਅੱਧਾ ਹੋਵੇਗਾ। ਧਿਆਨ ਨਾਲ ਇਸ ਮਸਲੇ 'ਤੇ ਸੋਚਿਆ ਜੋ, ਆਪਣੇ ਵਿਚਾਰ ਦਿਆ ਜੋ। ਇਸ ਵਿਚਾਰ ਨੂੰ ਜੇ ਤੁਸੀਂ ਚੰਗਾ ਸਮਝੋ ਤਾਂ ਅੱਗੇ ਵੀ ਸਾਂਝਾ ਕਰਨਾ। ਮਿਹਰਬਾਨੀ। ਇੱਕ।